ਕਣਕ ਦੇ ਨਦੀਨਾਂ ਵਾਸਤੇ ਬਾਈ ਜਦੋਂ ਟਾਈਮ ਆ ਜਾਂਦਾ ਨਾ, ਕੋਈ ਸਿੰਜੈਂਟਾ, ਕੋਈ ਬਾਇਰ, ਕੋਈ ਕੋਈ ਇੱਕ ਮਿਕਸ ਕਰ ਲਓ, ਕੋਈ ਟੋਪਿਕ 'ਤੇ ਲੀਡਰ ਮਿਕਸ ਕਰ ਲਓ, ਹੈ ਨਾ। ਆਪਾਂ ਕੋਈ ਕਸਰ ਨਹੀਂ ਛੱਡਦੇ ਵੀ ਯਾਰ ਦੋ ਦਵਾਈਆਂ ਜਾਂ ਤਿੰਨ ਦਵਾਈਆਂ ਜਾਂ ਚਾਰ ਦਵਾਈਆਂ ਮਿਕਸ ਕਰਨ ਦੇ ਵਿੱਚ। ਹਾਲਾਂ ਤੱਕ ਕਿ ਟੋਪਿਕ ਵਗੈਰਾ ਤਾਂ ਇੱਥੋਂ ਤੱਕ ਹੋ ਗਿਆ ਵੀ ਦੋ ਦੋ ਤਿੰਨ ਤਿੰਨ ਪੈਕਟ ਕਿੱਲੇ ਦੇ ਵੀ ਪਾਉਣ ਲੱਗ ਗਏ। ਪਰ ਇਹਦਾ ਸਾਰਿਆਂ ਨਾਲੋਂ ਵਧੀਆ, ਸਾਰਿਆਂ ਨਾਲੋਂ ਜਿਹੜਾ ਇਹਦਾ ਹੱਲ ਹੈ ਸਾਰਿਆਂ ਨਾਲੋਂ ਵਧੀਆ ਬਾਈ, ਜੇ ਤੁਸੀਂ ਬੀਜਣ ਸਾਰ ਦਵਾਈ ਕਰ ਦਿਓਗੇ। ਮੇਰੇ ਏਰੀਏ ਦੇ ਵਿੱਚ ਮੈਂ ਤਾਂ ਇਹੀ ਕਹੂੰਗਾ ਵੀ ਬੜੇ ਸੂਝਵਾਨ ਸੂਝਵਾਨ ਕਿਸਾਨ ਨੇ ਬਾਈ, ਮੇਰੇ ਏਰੀਏ 'ਚ ਬਹੁਤ ਹੋ ਰਹੀ ਹੈ ਪੈਂਡੀ। ਕੁਝ ਕਿਸਾਨ ਭਰਾ ਤਾਂ ਇਹ ਹੈ ਵੀ ਪਹਿਲੀ ਵਾਰ ਕਰ ਰਹੇ ਨੇ ਅਤੇ ਕੁਝ ਕਿਸਾਨ ਭਰਾ ਇਹ ਹੈ ਵੀ ਜਿਨ੍ਹਾਂ ਨੂੰ ਦੂਜਾ ਦੂਜਾ ਤੀਜਾ ਤੀਜਾ ਸਾਲ ਹੋ ਗਿਆ, ਜਿਨ੍ਹਾਂ ਨੇ ਇਹ ਰਿਜ਼ਲਟ ਦੇਖ ਲਿਆ ਬਾਈ, ਉਹ ਛਿੜਕੂਗਾ ਹੀ ਛਿੜਕੂਗਾ। ਇੱਕ ਛੋਟੀ ਜਿਹੀ ਉਹਦੇ ਵਿੱਚ ਬੇਨਤੀ ਵੀ ਕਰਨੀ ਸੀ ਮੈਂ, ਮੇਰੇ ਜਿਹੜੇ ਇਲਾਕੇ ਦੇ ਕਿਸਾਨ ਭਰਾ ਨੇ, ਜਿਹੜੇ ਆਪਣੀ ਵੀਡੀਓ ਦੇਖਦੇ ਨੇ ਕਿਸਾਨ ਭਰਾ, ਉਹਨਾਂ ਨੂੰ ਇਹ ਬੇਨਤੀ ਵੀ ਕਰਨੀ ਸੀ ਵੀ ਭਰਾ ਇੱਕ ਦਿਨ ਨਾਲ ਕੁਛ ਨਹੀਂ ਹੁੰਦਾ। ਜੇ ਆਪਾਂ ਤੁਰਤ ਬੀਜ ਕੇ ਤੁਰਤ ਸਪਰੇਅ ਕਰ ਦਿਆਂਗੇ, ਹੈ ਨਾ, ਇਹ ਬਹੱਤਰ ਘੰਟਿਆਂ ਦੇ ਵਿੱਚ ਕਰਨੀ ਹੁੰਦੀ ਹੈ। ਅਖੀਰ ਤੁਸੀਂ ਤੀਜੇ ਦਿਨ ਵੀ ਇਹ ਕਰ ਸਕਦੇ ਹੋ ਜੇ ਵਾਹਣ ਦੇ ਵਿੱਚ ਗਿੱਲ ਤੁਹਾਨੂੰ ਵਧੀਆ ਲੱਗਦੀ ਹੈ। ਪਰ ਇੰਨਾ ਕੁ ਜ਼ਰੂਰ ਇਹ ਕਰ ਲਿਆ ਕਰੋ ਵੀ ਜਦੋਂ ਆਪਾਂ ਕਣਕ ਬੀਜਤੀ, ਵੱਟਾਂ ਪਾ ਦਿਆ ਕਰੋ, ਕਿਉਂਕਿ ਬਾਈ ਜਿੱਥੇ ਟਰੈਕਟਰ ਦੇ ਟਾਇਰ ਜਾਣਗੇ ਜਾਂ ਤੁਹਾਡੀ ਲੱਤੜ ਹੋਊ ਜਾਂ ਵੱਟਾਂ ਪੈਣਗੀਆਂ, ਜਿੰਦਰਾ ਲੱਗੂ, ਆਪਾਂ ਮਿੱਟੀ ਖਿੱਚ ਕੇ ਵੱਟਾਂ ਦੇ ਸਿਰਿਆਂ 'ਤੇ ਲਾਵਾਂਗੇ, ਉਹ ਜਗ੍ਹਾ ਫੁੱਟੂਗੀ ਬਾਈ। ਜਦੋਂ ਕਣਕ ਵੱਡੀ ਹੋ ਗਈ, ਉੱਥੇ ਉੱਥੇ ਵੱਟਾਂ ਵਾਲੇ ਥਾਵਾਂ 'ਤੇ ਜਿੱਥੇ ਤੁਸੀਂ ਜਿੰਦਰਾ ਲੱਗਿਆ, ਉੱਥੋਂ ਜਿੱਥੇ ਤੁਹਾਡਾ ਟਰੈਕਟਰ ਲੰਘਿਆ ਹੈਗਾ, ਉੱਥੇ ਉਹ ਜਗ੍ਹਾ ਦੇ ਵਿੱਚ ਇਸ ਦਵਾਈ ਦੇ ਸੈੱਲ ਟੁੱਟ ਜਾਂਦੇ ਨੇਗੇ ਜਦੋਂ ਆਪਾਂ ਉਹਤੇ ਲਤੜ ਕਰ ਦਿਆਂਗੇ। ਅਤੇ ਉੱਥੇ ਜਦੋਂ ਕਣਕ ਵੱਡੀ, ਉਸਨੂੰ ਬਾਹਰ ਜੌਂਦਰ ਆਪ ਹੀ ਪਤਾ ਲੱਗ ਜੂ ਵੀ ਇੱਥੇ ਬਈ ਆਪਣੀ ਦਵਾਈ।